Punjab Fastline web channel ਵੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ ਹੈ। ਧੰਨ ਧੰਨ ਪੀਰ ਬਾਬਾ ਕੇਸਰ ਸਿੰਘ ਜੀ ਦੀ ਦਰਗਾਹ ਤੇ ਪਿੰਡ ਹਸਤਾ ਤੇ ਨੂਰ ਸ਼ਾਹ ਦਾ ਮੇਲਾ ਹੋਇਆ ਸਮਾਪਤ। ਹਰ ਸਾਲ ਦੀ ਤਰ੍ਹਾਂ ਸੰਗਤ ਲਈ ਲੰਗਰ ਦਾ ਬਹੁਤ ਵਧੀਆ ਉਪਰਾਲਾ ਕੀਤਾ ਗਿਆ। ਸੰਗਤ ਦੇ ਮਨੋਰੰਜਨ ਲਈ ਕੁੜੀਆਂ ਦੀ ਕਬੱਡੀ, ਛੋਟੇ ਬੱਚਿਆਂ ਦੇ ਸ਼ੋਅ ਮੈਚ ਅਤੇ ਘੋਲਾਂ ਅਤੇ ਕਬੱਡੀ ਓਪਨ ਦੇ ਮੁਕਾਬਲੇ ਕਰਵਾਏ ਗਏ। ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਉਹਨਾਂ ਦੱਸਿਆ ਕਿ ਇਹ ਮੇਲਾ ਬਹੁਤ ਪੁਰਾਣੇ ਸਮੇਂ ਤੋਂ ਲੱਗ ਰਿਹਾ ਹੈ। ਹਰ ਸਾਲ ਸੰਗਤ ਦੇ ਮਨੋਰੰਜਨ ਲਈ ਬਹੁਤ ਵਧੀਆ ਇੰਤਜ਼ਾਮ ਕੀਤੇ ਜਾਂਦੇ ਹਨ। ਉਹਨਾਂ ਹੋਰ ਜਾਣਕਾਰੀ ਦਿੰਦਿਆਂ ਕਿਹਾ ਕਿ ਪਿੰਡ ਦੀ ਸੰਗਤ ਦਾ ਇਸ ਮੇਲੇ ਨੂੰ ਕਰਵਾਉਣ ਵਿੱਚ ਬਹੁਤ ਵੱਡਾ ਯੋਗਦਾਨ ਹੈ। ਅਸੀਂ ਸਾਰੀ ਕਮੇਟੀ ਇਲਾਕੇ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਸ ਮੇਲੇ ਵਿੱਚ ਅਹਿਮ ਯੋਗਦਾਨ ਦਿੱਤਾ, ਜਿਸ ਵਿੱਚ ਰੋਸ਼ਨ ਸਿੰਘ ਸਰਪੰਚ ਨਵਾਂ ਹਸਤਾ, ਖਜ਼ਾਨ ਸਿੰਘ ਸਰਪੰਚ ਨੂਰ ਸ਼ਾਹ, ਪ੍ਰੀਤਮ ਸਿੰਘ ਸਰਪੰਚ ਹਸਤਾ ਕਲਾਂ, ਬੰਤਾ ਸਿੰਘ ਸਰਪੰਚ ਗੁਰੂ ਸੁੰਦਰ ਨਗਰ, ਪਰਮਜੀਤ ਨੂਰ ਸ਼ਾਹ ਚੇਅਰਮੈਨ ਮਾਰਕੀਟ ਕਮੇਟੀ ਤੇ ਪੰਮਾ ਮਨੀਮ, ਸਾਰੇ ਮੇਲਾ ਕਮੇਟੀ ਮੈਂਬਰ ਦਾ ਅਹਿਮ ਯੋਗਦਾਨ ਰਿਹਾ। ਆਓ ਦੇਖਦੇ ਹਾਂ ਮੇਲੇ ਦੀਆਂ ਖੂਬਸੂਰਤ ਤਸਵੀਰਾਂ ਅਤੇ ਕੀ ਕਹਿਣਾ ਹੈ ਮੇਨ ਅਹੁਦੇਦਾਰਾਂ ਦਾ। ਬਣੇ ਰਹੋ ਵੀਡੀਓ ਦੇ ਐਂਡ ਤੱਕ ਅਤੇ ਇਸ ਤਰ੍ਹਾਂ ਦੀਆਂ ਹੋਰ ਤਾਜ਼ਾ ਤਰੀਨ ਖਬਰਾਂ ਵੇਖਣ ਲਈ ਸਬਸਕ੍ਰਾਈਬ ਕਰੋ ਸਾਡਾ ਚੈਨਲ ਅਤੇ ਬੈਲ ਆਈਕਨ ਪ੍ਰੈਸ ਕਰਨਾ ਨਾ ਭੁੱਲਣਾ, ਤਾਂ ਕਿ ਸਾਡੀ ਹਰ ਨਵੀਂ ਅਪਡੇਟ ਪਹੁੰਚੇ ਸਭ ਤੋਂ ਪਹਿਲਾਂ ਤੁਹਾਡੇ ਕੋਲ।
ਹਾਂਜੀ ਸਰ, ਨਾਮ ਤੁਹਾਡਾ?
ਪਰਮਜੀਤ ਸਿੰਘ ਨੂਰ ਸ਼ਾਹ ਜੀ।
ਅ, ਸਰ, ਮੇਲਾ ਕਰਵਾਇਆ ਜਾ ਰਿਹਾ, ਅ, ਸ਼ਾਨਦਾਰ ਮੇਲਾ ਹੋ ਰਿਹਾ, ਕੀ ਕਹਿਣਾ ਚਾਹੋਗੇ?
ਅੱਜ ਇਹ ਧੰਨ ਧੰਨ ਬਾਬਾ ਕੇਸਰ ਸਿੰਘ ਦਾ ਜੋ ਸਾਲਾਨਾ ਮੇਲਾ ਲੱਗਦਾ ਹੈ, ਇਹ ਸਾਡੇ ਬਹੁਤ ਹੀ ਪੁਰਾਣਾ ਵੱਡ ਵਡੇਰਿਆਂ ਤੋਂ ਮੇਲਾ ਚੱਲਦਾ ਆ ਰਿਹਾ। ਬਹੁਤ ਵਧੀਆ ਮੇਲਾ ਲੱਗਦਾ, ਇਲਾਕੇ ਦੇ ਵਿੱਚ ਬਹੁਤ ਵੱਡਾ ਮੇਲਾ ਲੱਗਦਾ ਹੈ।
ਜੀ।
ਜੋ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ, ਸ਼ਰਧਾ ਦੇ ਨਾਲ ਆਉਂਦੀਆਂ ਨੇ, ਉਹਨਾਂ ਦੀਆਂ ਮਨੌਤੀਆਂ ਪੂਰੀਆਂ ਹੁੰਦੀਆਂ ਨੇ ਤੇ ਉਹ ਆ ਕੇ ਸ਼ਰਧਾ ਦੇ ਨਾਲ ਹੀ ਮੱਥਾ ਟੇਕਦੇ ਆ। ਸਾਰੇ ਇਲਾਕੇ ਦੇ ਵਿੱਚ ਬਹੁਤ ਵਧੀਆ ਮੇਲਾ ਵੀ ਲੱਗਦਾ ਤੇ ਗੋਲਾਂ ਵੀ ਹੁੰਦੀਆਂ, ਕਬੱਡੀ ਵੀ ਹੁੰਦੀ ਆ। ਤੇ ਇਹ ਪਿੰਡ ਵੱਲੇ ਸ਼ਾਹ ਉਤਾੜ ਨੂਰ ਸ਼ਾਹ ਦਾ ਮੇਲਾ ਹੈ, ਪਰ ਅੱਜ ਪਿੰਡ ਨੂਰ ਸ਼ਾਹ ਦਾ ਨਹੀਂ ਮੇਲਾ, ਕਿਉਂਕਿ ਨਵਾਂ ਹਸਤਾ ਦਾ ਵੀ ਸੰਯੋਗ ਹੈ, ਹਸਤਾ ਕਲਾਂ ਦਾ ਵੀ, ਨਾਲ ਆਸ-ਪਾਸ ਜਿੰਨੇ ਸਾਰੇ ਪਿੰਡ, ਸਾਰੇ ਪਿੰਡ ਸਾਂਝਾ ਹੀ ਮੇਲਾ ਲੱਗ ਰਿਹਾ ਸਾਰਿਆਂ ਦਾ ਤੇ ਬਹੁਤ ਵਧੀਆ ਮੇਲਾ ਤੇ ਲੱਗਦਾ ਹੈ। ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ, ਸਾਰੀਆਂ ਆਦੋ ਮਨੋਕਾਮਨਾ ਪੂਰੀਆਂ ਕਰਕੇ ਜਾਂਦੀਆਂ।
ਅ, ਬੜਾ ਵੱਡਾ ਉਪਰਾਲਾ ਹੁੰਦਾ ਹੈ। ਤੁਸੀਂ ਸਹਿਯੋਗ ਦੀ ਗੱਲ ਕੀਤੀ ਹੈ ਕਿ ਤਿੰਨ ਪਿੰਡਾਂ ਦਾ ਸਹਿਯੋਗ ਹੈ। ਅਕਸਰ ਕੀ ਹੁੰਦਾ ਹੈ ਕਿ ਕਮੇਟੀਆਂ ਦੇ ਵਿੱਚ ਪ੍ਰਧਾਨਗੀਆਂ ਦਾ ਰੌਲਾ ਵੀ ਮਸਲਾ ਹੁੰਦਾ ਹੈ, ਕੋਈ ਇਦਾਂ ਦੀ ਪ੍ਰੋਬਲਮ ਆਈ ਕਦੇ?
ਨਹੀਂ ਜੀ ਨਹੀਂ, ਸਾਡੇ ਅੱਜ ਤੱਕ ਇਹ ਪ੍ਰਧਾਨੀ ਵਾਲਿਆਂ ਦੇ ਕੋਈ ਕਿਸੇ ਦੇ ਵੀ ਨਹੀਂ ਮਨ ਚ ਆਉਂਦੀ। ਸੰਗਤਾਂ ਜਿਹੜੇ ਸ਼ਰਧਾ ਨਾਲ ਤੇ ਲੰਗਰ ਦੀ ਸੇਵਾ ਵੀ ਕਰਦੀਆਂ ਨੇ, ਜਲ ਦੀ ਸੇਵਾ ਵੀ ਕਰਦੀਆਂ ਨੇ।
ਹਾਂਜੀ,
ਥਾਂ ਤਾਂ ਤੁਸੀਂ ਆਏ ਹੋ, ਹਸਤਾ ਕਲਾਂ ਵੀ ਛਬੀਲਾਂ ਲੱਗੀਆਂ ਹੋਈਆਂ ਨੇ, ਸਾਸਾਂ ਘਰ ਕੋਲੇ ਲੱਗੀਆਂ ਹੋਈਆਂ ਨੇ। ਜੇ ਇਹਦੇ ਗੁਰਕੇ ਵਾਲੇ ਸਾਈਡ ਤੋਂ ਆਈਏ, ਨੂਰ ਸ਼ਾਹ ਔਰ ਜਿਹੜਾ ਚੌਂਕ ਚੜ੍ਹਦੀ ਕਲਾ, ਉੱਥੇ ਵੀ, ਜੇ ਨਵੇਂ ਹਸਤੇ ਪਾਸੋਂ ਆਈਏ ਤੇ ਵੀ ਛਬੀਲਾਂ ਲੱਗੀਆਂ ਨੇ। ਸਾਰੀਆਂ ਸੰਗਤਾਂ ਸ਼ੌਂਕ ਨਾਲ ਸੇਵਾ ਕਰ ਰਹੀਆਂ ਨੇ। ਇੱਥੇ ਕੋਈ ਪ੍ਰਧਾਨਗੀ ਦਾ ਨਹੀਂ, ਕੋਈ ਕੁਛ ਨਹੀਂ। ਇਹ ਵਾਹਿਗੁਰੂ ਸਾਰਿਆਂ ਤੇ ਕਿਰਪਾ ਕਰੇ, ਸਾਰਿਆਂ ਦਾ ਬਾਬਾ ਸਾਂਝਾ ਹੈ ਜੀ।
ਠੀਕ ਹੈ ਜੀ। ਬੜਾ ਵਧੀਆ ਕਬੱਡੀ ਦਾ ਵੀ ਸੱਭਿਆਚਾਰਕ ਪ੍ਰੋਗਰਾਮ ਵੀ ਤੁਸੀਂ ਕਰਵਾ ਰਹੇ ਹੋ। ਅਸਲ ਵਿੱਚ ਦੂਜੇ ਪਿੰਡਾਂ ਵਿੱਚ ਇਹ ਜਿਹੜੇ ਪ੍ਰੋਗਰਾਮ ਅਲੋਪ ਹੋ ਰਹੇ ਨੇ, ਕੀ ਕਹਿਣਾ ਚਾਹੋਗੇ ਇਸ ਬਾਰੇ?
ਇਹ ਜੀ ਕੁਝ ਤਾਂ ਸੀਜ਼ਨ ਆ ਜਾਂਦਾ, ਕੁਝ ਗਰਮੀ ਕਾਰਨ ਤੇ ਕੁਝ ਅੱਗੇ ਹੁਣ ਵੈਸੇ ਵਾਹਿਗੁਰੂ ਦੀ ਕਿਰਪਾ ਹੈ। ਬਾਬਾ ਜੀ ਦੇ ਅੱਗੇ ਬੇਨਤੀ ਸਾਰੀ ਸੰਗਤ ਨੇ ਕੀਤੀ ਹੈ, ਤਿੰਨਾਂ ਪਿੰਡਾਂ ਦੇ ਪੰਚਾਇਤਾਂ ਨੇ, ਕਿ ਬਾਬਾ ਜੀ ਕਈ ਮੇਲਿਆਂ ਤੇ ਜਾਈਏ, ਉੱਥੇ ਨਸ਼ੇੜੀ ਜਿਹੜੇ ਨੇ ਉਹ ਕੋਈ ਵਾਰਦਾਤਾਂ ਕਰ ਦਿੰਦੇ ਨੇ, ਨਸ਼ਿਆਂ ਦੇ ਵਿੱਚ ਆ ਕੇ ਲੜਾਈਆਂ ਝਗੜੇ ਕਰਦੇ, ਇਸ ਕਰਕੇ ਮੇਲਿਆਂ ਦੀਆਂ ਰੌਣਕਾਂ ਦਾ ਫਰਕ ਪੈ ਰਿਹਾ ਹੈ। ਪਰ ਬਾਬਾ ਜੀ ਅੱਗੇ ਬੇਨਤੀ ਕੀਤੀ ਹੈ ਤੇ ਕੋਈ ਕਿਸੇ ਤਰ੍ਹਾਂ ਦੀ ਕੱਲ੍ਹ ਦਾ ਮੇਲਾ ਧੂਮ-ਧਾਮ ਨਾਲ ਚੱਲ ਰਿਹਾ ਹੈ, ਕੋਈ ਲੜਾਈ ਝਗੜਾ ਨਹੀਂ, ਕੋਈ ਕੁਛ ਨਹੀਂ। ਪੁਲਿਸ ਪ੍ਰਸ਼ਾਸਨ ਵੀ ਸਾਡੇ ਨਾਲ ਖੜਾ ਹੈ, ਉਹ ਵੀ ਆਏ ਨੇ ਵੀ ਕਿਸੇ ਤਰ੍ਹਾਂ ਹੋਵੇ, ਪਰ ਨਹੀਂ, ਸਾਰਿਆਂ ਦੇ ਸਾਥ ਦੇ ਨਾਲ ਜੀ ਵਧੀਆ ਮੇਲਾ ਚੱਲ ਰਿਹਾ ਹੈ।
ਠੀਕ। ਅੱਜ ਦੇ ਦਿਨ ਜੇ ਸੰਗਤਾਂ ਨੂੰ ਬੇਨਤੀ ਜਾਂ ਕੋਈ ਸੰਦੇਸ਼ ਕੀ ਦੇਣਾ ਚਾਹੋਗੇ?
ਕਿ ਸਾਰੇ ਇਲਾਕੇ ਦੀਆਂ ਸੰਗਤਾਂ ਨੂੰ ਵਧਾਈ ਦੇਣੇ ਚਾਹੁੰਦਾ ਕਿ ਮੇਲਾ ਧੂਮ-ਧਾਮ ਨਾਲ ਵਧੀਆ ਕੱਲ੍ਹ ਦਾ ਚੱਲ ਰਿਹਾ ਹੈ, ਅੱਜ ਵੀ ਮੇਲਾ ਚੱਲ ਰਿਹਾ ਹੈ। ਵਾਹਿਗੁਰੂ ਦੀ ਕਿਰਪਾ ਹੈ, ਧੰਨ ਧੰਨ ਬਾਬਾ ਕੇਸਰ ਸਿੰਘ ਦੀ ਕਿਰਪਾ ਹੈ। ਇਹ ਸਾਰੀਆਂ ਸੰਗਤਾਂ ਦੀ ਕਿਰਪਾ ਬਣਾਈ ਰੱਖੇ, ਇਸੇ ਤਰ੍ਹਾਂ ਪ੍ਰੇਮ ਪਿਆਰ ਬਣਾਈ ਰੱਖੇ ਸਾਰਿਆਂ ਦਾ, ਸਾਰੀਆਂ ਸੰਗਤਾਂ ਦਾ ਆਪਸ ਵਿੱਚ ਮੇਲ ਮਿਲਾਪ ਕਰਵਾਈ ਰੱਖੇ। ਇਹ ਮੈਂ ਸਾਰੇ ਇਲਾਕੇ ਨੂੰ ਵਧਾਈ ਦੇਣਾ ਚਾਹੁੰਦਾ।
ਠੀਕ। ਸਰ, ਨਾਮ ਤੁਹਾਡਾ?
ਮੇਰਾ ਨਾਮ ਮੇਰਾ ਨਾਮ ਪ੍ਰੀਤਮ ਸਿੰਘ, ਪਿੰਡ ਹਸਤਾ ਕਲਾਂ ਦਾ ਸਰਪੰਚ ਮੌਜੂਦਾ।
ਤੁਹਾਡਾ? ਜੀ।
ਔਰ ਇਹ ਜਿਹੜਾ ਮੇਲਾ ਲੱਗਦਾ ਹੈ, ਮੇਲੇ ਸਾਂਝ ਦਾ ਮੈਸੇਜ ਦਿੰਦੇ ਨੇ।
ਜੀ। ਜੀ।
ਹਰ ਇੱਕ ਇੱਥੇ ਕੁੜੀਆਂ ਦੇ ਵੀ ਜਿਹੜੇ ਨੇ ਉਹ ਵੀ ਮੈਚ ਹੋਣੇ ਨੇ ਕਬੱਡੀ ਦੇ, ਔਰ ਭਲਵਾਨੀ ਦਾ ਜਿਹੜਾ ਹੈ ਉਹ ਦੂਰੋਂ ਦੂਰੋਂ ਭਲਵਾਨ ਆਏ ਨੇ, ਔਰ ਕਬੱਡੀ ਦੇ ਜਿਹੜੇ ਮਰਦ ਉਹਨਾਂ ਦੀ ਵੀ ਕਬੱਡੀ ਕਰਾਉਣੀ ਹੈ। ਇਹਦੇ ਨਾਲ ਭਾਈਚਾਰਕ ਸਾਂਝ ਦਾ ਸਾਡੀ ਪਤਾ ਲੱਗਦਾ ਹੈ ਕਿ ਨੇੜੇ ਨੇੜੇ ਜਿੰਨੇ ਵੀ ਪਿੰਡ ਨੇ, ਅਸੀਂ ਸਾਰੇ ਜਿੰਨੇ ਸਰਪੰਚ ਨੇ, ਚੇਅਰਮੈਨ ਸਾਹਿਬ ਖੜੇ ਨੇ, ਔਰ ਜਿੰਨੇ ਵੀ ਲੋਕ ਆਉਂਦੇ ਨੇ ਇੱਥੇ ਆਪਣੀ ਸ਼ਰਧਾ ਨਾਲ ਔਰ ਮਨ ਬਣਾ ਕੇ ਆਉਂਦੇ ਨੇ, ਕੋਈ ਕਿਸੇ ਨਾਲ ਵਿਤਕਰਾ ਨਹੀਂ ਕਰਦਾ ਔਰ ਆਪਸੀ ਮੇਲਜੋਲ ਜਿਹੜਾ ਹੈ ਲਗਾਤਾਰ ਜਿਹੜਾ ਹੈ ਮੇਲਾ ਸੰਦੇਸ਼ ਦਿੰਦਾ ਹੈ। ਔਰ ਅਸੀਂ ਅੱਗੇ ਤੋਂ ਇਹ ਜਿਹੜਾ ਮੇਲਾ ਹੋਰ ਵਧਾਉਣ ਦੀ ਕੋਸ਼ਿਸ਼ ਕਰਾਂਗੇ ਤਾਂ ਜੋ ਜਿਹੜੀ ਹੈ ਇਸ ਵਿਰਸੇ ਨੂੰ ਬਰਕਰਾਰ ਰੱਖਿਆ ਜਾ ਸਕੇ ਔਰ ਆਉਣ ਵਾਲੀਆਂ ਜਿਹੜੀਆਂ ਨਸਲਾਂ ਨੂੰ ਉਹਨਾਂ ਨੂੰ ਖੇਡਾਂ ਦੇ ਪ੍ਰਤੀ ਰੁਚੀ ਪੈਦਾ ਹੋ ਸਕੇ, ਔਰ ਦੇਖ ਕੇ ਜਿਹੜੇ ਲੋਕ ਨੇ ਉਹ ਉਤਸ਼ਾਹਿਤ ਵੀ ਹੁੰਦੇ ਨੇ। ਪਰ ਤਰਾਸਦੀ ਹੈ ਇਸ ਇਲਾਕੇ ਦੀ, ਇਸ ਪਿੰਡਾਂ ਦੀ ਕਿ ਇਹਦੇ ਵਿੱਚ ਜਿਹੜੇ ਗਲਤ ਅਨਸਰ ਸੀ ਉਹਨਾਂ ਨਾਲ ਜਿਹੜਾ ਨਸ਼ੇ ਦਾ ਰੁਝਾਨ ਵਧਿਆ, ਪਰ ਪੰਜਾਬ ਸਰਕਾਰ ਨੇ ਹੁਣ ਨਸ਼ਾ ਯੁੱਧ ਨਸ਼ਿਆਂ ਵਿਰੁੱਧ ਕਰਕੇ ਜਿਹੜਾ ਨੱਥ ਪਾਈ ਹੈ ਔਰ ਜਿਹੜਾ ਹੈ ਲਗਾਤਾਰ ਕੰਪੇਨ ਚੱਲ ਰਹੀ ਹੈ। ਔਰ ਮੈਂ ਆਭਾਰੀ ਹਾਂ ਤੁਹਾਡਾ ਚੈਨਲ ਦਾ ਕਿ ਇਹ ਤੁਸੀਂ ਜਿਹੜਾ ਸੰਦੇਸ਼ ਸਾਡਾ ਪਹੁੰਚਾਓਗੇ, ਔਰ ਆਸ-ਪਾਸ ਦੇ ਪਿੰਡਾਂ ਦੇ ਵਿੱਚ ਹੋਰ ਵੀ ਮੇਲੇ ਲੱਗਦੇ ਆ, ਇਹ ਹਾੜ ਦੇ ਸਾਵਣ ਦੇ ਮੇਲੇ ਜਿਹੜੇ ਚੱਲਦੇ ਰਹਿੰਦੇ ਆ, ਪੀਰਾਂ ਗੁਰੂਆਂ ਦੇ ਮੇਲੇ ਆ, ਔਰ ਇਹ ਜਿਹੜੇ ਨੇ ਸੰਦੇਸ਼ ਦਿੰਦੇ ਆ ਕਿ ਆਓ ਆਪਾਂ ਰਲ ਮਿਲ ਕੇ ਜਿਹੜਾ ਵਧੀਆ ਸਮਾਜ ਦੀ ਸਿਰਜਣਾ ਕਰੀਏ। ਔਰ ਮੇਲਾ ਮੇਲਿਆਂ ਦਾ, ਯਾਰਾਂ ਬੇਲੀਆਂ ਦਾ, ਇਹ ਕਹਾਵਤ ਹੈ ਇੱਕ, ਇਸ ਕਰਕੇ ਮੇਲੇ ਜ਼ਰੂਰੀ ਨੇ, ਲੱਗਦੇ ਰਹਿਣ ਔਰ ਲੱਗੇ ਰਹਿਣਗੇ। ਔਰ ਇਹ ਸੰਦੇਸ਼ ਜਿਹੜਾ ਲੋਕਾਂ ਨੂੰ, ਮੇਰੀਆਂ ਭੈਣਾਂ ਨੂੰ, ਮਾਤਾਵਾਂ ਨੂੰ ਵੀ, ਉਹ ਵੀ ਆਪਣੀ ਖਰੀਦਦਾਰੀ ਕਰਦੀਆਂ ਨੇ, ਮਨਿਆਰੀ ਦੀਆਂ ਦੁਕਾਨਾਂ ਆ ਗਈਆਂ, ਖਾਣ ਪੀਣ ਦਾ ਸਮਾਨ ਆ ਗਿਆ, ਇਹ ਸਾਰਾ ਕੁਝ ਇੱਕ ਸਾਂਝ ਦਾ ਮੈਸੇਜ ਦਿੰਦਾ ਹੈ। ਔਰ ਇਹ ਚੰਗੀ ਗੱਲ ਹੈ ਕਿ ਅਸੀਂ ਲਗਾਤਾਰ ਉਪਰਾਲਾ ਕਰ ਰਹੇ ਹਾਂ ਔਰ ਸਹਿਯੋਗ ਜਿਹੜਾ ਹੈ ਸਾਰੀ ਸੰਗਤ ਦਾ ਪਹਿਲੇ ਹੁੰਦਾ ਹੈ ਤੇ ਜਿਹੜੇ ਜ਼ਿੰਮੇਵਾਰ ਵਿਅਕਤੀਆਂ ਨੇ, ਮੈਨੇਜਮੈਂਟ ਕਮੇਟੀ ਹੈ, ਉਹ ਸਾਰਾ ਵਧੀਆ ਚੱਲਦਾ ਹੈ ਜੀ, ਕੋਈ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ। ਧੰਨਵਾਦ।
ਬੋਲਦੇ ਤੁਸੀਂ ਮੈਂ ਹਾਂਜੀ, ਅੱਜ ਪਿੰਡ ਮੇਲਾ ਹੋ ਰਿਹਾ, ਕੀ ਕਹਿਣਾ ਚਾਹੋਗੇ?
ਇਲਾਕੇ ਦੀ ਗੱਲ ਕਰੀਏ,
ਅਸੀਂ ਇਹ ਕਹਿਣਾ ਚਾਹੁੰਦੇ ਹਾਂ,
ਤੇ ਆਹ ਇਲਾਕਾ
ਸਾਰੇ ਪਿੰਡ ਨੂਰ ਸ਼ਾਹ ਨਵਾਂ ਹਸਤਾ ਬਹੁਤ ਵਧਾਈ ਦੇ ਪਾਤਰ ਨੇ, ਜੋ ਬਾਬਾ ਧੰਨ ਧੰਨ ਬਾਬਾ ਕੇਸਰ ਸਿੰਘ ਦੇ ਮੇਲਾ ਲਗਾਇਆ ਜਾਂਦਾ ਹਾੜ ਦੀ ਤੇਰਾਂ ਤੇ ਚੌਦਾਂ ਨੂੰ।
ਨਵੇਂ ਹਸਤੇ ਦੀ
ਸੰਗਤਾਂ ਬਹੁਤ ਅੱਛਾ ਸ਼ਰਧਾ ਦੇ ਨਾਲ ਸੇਵਾ ਕਰਦੀਆਂ ਨੇ, ਸ਼ਰਧਾ ਦੇ ਨਾਲ ਸੇਵਾ ਪਾਉਂਦੀਆਂ ਨੇ। ਬਹੁਤ ਹੀ ਵਧੀਆ ਸਾਡਾ ਮੇਲਾ ਲਾਇਆ ਜਾਂਦਾ ਹੈ।
ਜਿਨ੍ਹਾਂ ਨੇ ਆਪਣੀਆਂ ਡਿਊਟੀਆਂ।
ਮੇਰਾ ਨਾਮ ਜੀ ਪਰਮਜੀਤ ਸਿੰਘ ਹੈ। ਬਾਬਾ ਕੇਸਰ ਸਿੰਘ ਯੂਥ ਕਮੇਟੀ ਜਿੰਨੀ ਵੀ ਹੈਗੀ ਹੈ, ਉਹਦੇ ਅਸੀਂ ਸੇਵੇਦਾਰ ਹਾਂ। ਇਹ ਜੋ ਮੇਲਾ ਬਾਬਾ ਕੇਸਰ ਸਿੰਘ ਜੀ ਦਾ ਬੜਾ ਹੀ ਧੂਮ-ਧਾਮ ਨਾਲ ਲਾਇਆ ਜਾਂਦਾ ਹੈ। ਇਹ ਪਿੰਡ ਹਸਤਾ ਕਲਾਂ, ਨਵਾਂ ਹਸਤਾ, ਨੂਰ ਸ਼ਾਹ ਔਰ ਆਸ-ਪਾਸ ਟਾਹਣੀਆਂ, ਗੁਰੂ ਸੁੰਦਰ ਨਗਰ ਔਰ ਪਾਰ ਦੇ ਪਿੰਡ ਜਿੰਨੇ ਵੀ ਨੇ, ਉਹਨਾਂ ਦੇ ਸਹਿਯੋਗ ਨਾਲ ਲਾਇਆ ਜਾਂਦਾ ਹੈ। ਸਾਰੀ ਸੰਗਤ ਸਮੂਹ ਸਾਰੇ ਆ ਕੇ ਬਹੁਤ ਉਤਸ਼ਾਹ ਨਾਲ ਸੇਵਾ ਕਰਦੇ ਨੇ ਔਰ ਇੰਨਾ ਕੁ ਵਧੀਆ ਤੇ ਸਾਰਾ ਡਿਸਪਲਿਨ ਨਾਲ ਮੇਲਾ ਲੱਗਦਾ ਹੈ ਕਿ ਦੂਰੋਂ ਦੂਰੋਂ ਚੱਲ ਕੇ ਸੰਗਤ ਇੱਥੇ ਆ ਕੇ ਮੱਥਾ ਟੇਕਦੀ ਏ। ਬਾਬਾ ਜੀ ਦੀ ਸ਼ਰਧਾ ਦੇ ਅਨੁਸਾਰ ਜੋ ਵੀ ਉਹਨਾਂ ਦੇ ਤਿਲ ਫੁੱਲ ਦੀ ਸੇਵਾ ਚੜਾਉਂਦੇ ਨੇ ਔਰ ਉਹਨਾਂ ਦੀ ਹਰੇਕ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਔਰ ਦੂਸਰੀ ਗੱਲ ਇਹ ਹੈਗੀ ਏ, ਇਸ ਮੇਲੇ ਦੇ ਵਿੱਚ ਜੋ ਟੂਰਨਾਮੈਂਟ ਹੁੰਦੇ ਨੇ, ਕੁਸ਼ਤੀ, ਪੁਰਾਣਾ ਲੈਕਚਰ ਜਿਹੜਾ ਆਪਣਾ ਹੈਗਾ ਹੈ, ਪੁਰਾਣਾ ਅ, ਸੱਭਿਆਚਾਰ ਹੈ ਕੁਸ਼ਤੀ, ਉਸ ਉਸ ਨੂੰ ਅਸੀਂ ਕਦੇ ਵੀ ਨਹੀਂ ਭੁੱਲੇ। ਔਰ ਨਾਲ ਕਬੱਡੀ ਔਰ ਵੀ ਗੇਮਾਂ, ਕੁੜੀਆਂ ਦੀ ਕਬੱਡੀ, ਮੁੰਡਿਆਂ ਦੀ, ਬੜੀ ਧੂਮ-ਧਾਮ ਨਾਲ ਮਨਾਈਆਂ ਜਾਂਦੀਆਂ ਨੇ, ਕਰਾਈਆਂ ਜਾਂਦੀਆਂ ਨੇ ਔਰ ਚੰਗੇ ਇਨਾਮ ਦਿੱਤੇ ਜਾਂਦੇ ਨੇ। ਸਾਰੇ ਦੇ ਸਹਿਯੋਗ ਨਾਲ, ਗ੍ਰਾਮ ਪੰਚਾਇਤਾਂ ਦੇ ਸਹਿਯੋਗ ਨਾਲ ਔਰ ਸਾਰੇ ਪਿੰਡਾਂ ਦੇ ਸਹਿਯੋਗ ਨਾਲ ਜੀ। ਇੰਨਾ ਕਹਿੰਦੇ ਮੈਂ ਸਾਰੀ ਸਮੂਹ ਸਾਧ ਸੰਗਤ ਵੱਲੋਂ, ਉਹਨਾਂ ਨੂੰ ਕਮੇਟੀ ਵੱਲੋਂ ਲੱਖ ਲੱਖ ਵਧਾਈ ਦਿੰਦਾ, ਹਰੇਕ ਪੰਚਾਇਤ ਨੂੰ ਵੀ ਵਧਾਈ ਦਿੰਦਾ ਜੋ ਵਧਾਈ ਦੇ ਪਾਤਰ ਨੇ। ਧੰਨਵਾਦ।
ਐ ਕਰੋ, ਲਾਈਨ ਚ ਹੋ ਜਾਓ, ਇੱਕ ਸ਼ਾਟ ਲੈ ਲਈਏ।
ਤੇ ਤੇਰੀ ਪੱਗ ਦੀ ਝਾਲਰ ਬਣ ਜਾਵਾਂਗੇ ਪੁਲਸੀਆ ਯਾਰਾ।
ਚੱਲ ਲਾਈਨ। ਕੀ ਕਹਿਣਾ ਚਾਹੋਗੇ, ਮੇਲਾ ਕਰਵਾਇਆ ਜਾ ਰਿਹਾ ਹੈ?
ਕਿਉਂਕਿ ਮੇਲੇ ਸਾਡੇ ਜਦੋਂ ਦਾ ਇੱਥੇ ਦੁਨੀਆ ਤੇ ਇਤਿਹਾਸ ਦੇ ਵਿੱਚ ਅ, ਜਦੋਂ ਦਾ ਅ, ਪੰਜਾਬ ਦਾ ਵਿਰਸਾ ਹੈ ਮੇਲੇ ਤੋਂ ਮਿਲ ਅ, ਜਿਹੜਾ ਇਹ ਮੇਲਾ ਲਗਾਤਾਰ ਜਦੋਂ ਦੇ ਅਸੀਂ ਜ਼ਿੰਦਗੀ ਦੇ ਵਿੱਚ ਜਨਮ ਲਿਆ ਹੈ ਤੇ ਇਸ ਅ, ਜਨਮ ਤੋਂ ਬਾਅਦ ਸੁਰਤ ਸੰਭਾਲੀ ਹੈ, ਤੇ ਇਹ ਮੇਲਾ ਬਹੁਤ ਵੱਡੇ ਪੱਧਰ ਤੇ ਇਹ ਜਿਹੜਾ ਅ, ਨਵਾਂ ਹਸਤਾ ਦੇ ਵਿੱਚ ਬਾਬਾ ਕੇਸਰ ਸਿੰਘ ਦਾ ਲੱਗ ਰਿਹਾ ਹੈ। ਇਹਦੇ ਵਿੱਚ ਬਹੁਤ ਵੱਡੀ ਗਿਣਤੀ ਵਿੱਚ ਬਾਹਰ ਤੋਂ ਲੋਕ ਜਿਹੜੇ ਮਾਨਤਾ ਉਹਨਾਂ ਦੀ ਪੂਰੀਆਂ ਹੁੰਦੀਆਂ, ਸ਼ਰਧਾ ਪੂਰੀਆਂ ਹੁੰਦੀਆਂ ਤੇ ਇੱਥੇ ਆਉਂਦੇ ਆ। ਇੱਥੇ ਖੇਡਾਂ ਦਾ ਖਾਸ ਕਰਕੇ ਪ੍ਰਬੰਧ ਹੈ ਅ, ਨੌਜਵਾਨਾਂ ਦੇ, ਜਿਹੜਾ ਨੌਜਵਾਨ ਇੱਥੇ ਕਬੱਡੀ ਦੀਆਂ ਗੇਮਾਂ ਜਾਂ ਕੁਸ਼ਤੀ ਵੱਡੇ ਪੱਧਰ ਤੇ ਕੀਤੀ ਜਾਂਦੀ ਹੈ, ਕਿਉਂਕਿ ਜਿਹੜਾ ਅੱਜ ਟ੍ਰੈਂਡ ਚੱਲ ਰਿਹਾ ਹੈ ਕਿ ਛੇਵਾਂ ਦਰਿਆ ਨਸ਼ਿਆਂ ਦਾ ਵਗ ਰਿਹਾ ਹੈ, ਪਰ ਅਸੀਂ ਮੰਗ ਕਰਦੇ ਹਾਂ ਇਸ ਅ, ਬਾਬੇ ਦੇ ਮੇਲੇ ਦੇ ਸਮੇਂ ਤੇ, ਕਿਉਂਕਿ ਸਾਡੇ ਨੌਜਵਾਨ ਪੀੜ੍ਹੀ ਦੇ ਲਈ ਗਰਾਊਂਡ, ਖਾਸ ਕਰਕੇ ਗਰਾਊਂਡ ਛੱਡੇ ਜਾਣੇ ਚਾਹੀਦੇ ਆ ਔਰ ਸਾਡੇ ਦੇਸ਼ ਭਗਤਾਂ, ਸਾਡੇ ਗੁਰੂਆਂ ਪੀਰਾਂ ਦੇ ਨਾਂ ਤੇ ਜਿਹੜੀਆਂ ਲਾਇਬ੍ਰੇਰੀਆਂ ਖੋਲ੍ਹੀਆਂ ਜਾਣੀਆਂ ਚਾਹੀਦੀਆਂ, ਜਿੱਥੇ ਸਾਡੇ ਇਤਿਹਾਸ ਨਾਲ ਜੋੜਾ ਜਾਵੇ, ਜਿੱਥੇ ਸਾਡੇ ਵਿਰਸੇ ਨਾਲ ਜੋੜਾ ਜਾਵੇ, ਕਿਉਂਕਿ ਸਾਡਾ ਵਿਰਸਾ ਪਿੰਡਾਂ ਵਿੱਚ ਸਾਡੇ ਜਿਹੜੇ ਜਿੱਥੇ ਅ, ਮੇਲੇ ਲੱਗਦੇ ਆ, ਤਾਂ ਜਿੱਥੇ ਮੜੀਆਂ ਤੋਂ ਇਲਾਵਾ ਹੋਰ ਜਿੱਥੇ ਵੀ ਸਾਡੇ ਸਿੱਖਿਆ ਅਦਾਰੇ ਆ, ਉੱਥੇ ਵੀ ਜਿਹੜਾ ਇਸ ਤਰ੍ਹਾਂ ਦਾ ਮਾਹੌਲ ਪੈਦਾ ਕੀਤਾ ਜਾਵੇ ਬਕਾਇਦਾ। ਖਾਸ ਕਰਕੇ ਮੈਂ ਮੰਗ ਕਰਾਂਗਾ ਪੰਜਾਬ ਸਰਕਾਰ ਤੋਂ ਔਰ ਸੈਂਟਰ ਸਰਕਾਰ ਤੋਂ ਕਿ ਜਿਹੜੇ ਗਰਾਊਂਡ ਵੱਡੇ ਪੱਧਰ ਤੇ, ਜਿਹੜੇ ਲਗਭਗ ਜ਼ਿਲ੍ਹੇ ਪੱਧਰ ਦੇ ਗਰਾਊਂਡ ਨੇ, ਉਹ ਜਿਹੜੇ ਲਗਭਗ ਜ਼ੋਨ ਪੱਧਰ ਤੇ ਵੀ ਹੋਣੇ ਚਾਹੀਦੇ ਆ। ਜਿਵੇਂ ਇਹ ਮੇਲਾ ਲੱਗਦਾ ਹੈ, ਘੱਟੋ ਘੱਟ ਇਹ ਬਾਰਾਂ ਪਿੰਡਾਂ ਦੀ ਜਿਹੜੀ ਸਾਡੀ ਪਹਿਲੇ ਪੰਚਾਇਤ ਹੁੰਦੀ ਸੀ, ਉਹਦੇ ਵਿੱਚ ਉਹਨਾਂ ਜਿਹੜੀਆਂ ਸੱਤ ਪੰਚਾਇਤਾਂ ਆ, ਉਹਨਾਂ ਵੱਲੋਂ ਜਿਹੜਾ ਸਾਂਝਾ ਮੇਲਾ ਇਹ ਲੱਗਦਾ ਆ, ਤੇ ਇਸ ਕਰਕੇ ਇੱਥੇ ਗਰਾਊਂਡ ਵੱਡੇ ਪੱਧਰ ਤੇ ਉਹਦੇ ਵਾਸਤੇ ਫੰਡ ਦੇਣਾ ਪੰਜਾਬ ਦੀ ਸਰਕਾਰ ਦੀ ਜ਼ਿੰਮੇਵਾਰੀ ਆ। ਤਾਂ ਮੈਂ ਅੱਜ ਇਸ ਮੌਕੇ ਤੇ ਮੰਗ ਕਰਦਾ ਪੰਜਾਬ ਸਰਕਾਰ ਤੋਂ, ਕਿਉਂਕਿ ਇਹ ਗਰਾਊਂਡ ਵੱਡੇ ਲੈਵਲ ਤੇ ਜਿਹੜਾ ਸਾਫ਼ ਸੁਥਰਾ ਤੇ ਉੱਥੇ ਸਾਰੀਆਂ ਸੁੱਖ ਸਹੂਲਤਾਂ ਪ੍ਰਦਾਨ ਕਰਦਾ ਹੋਣਾ ਚਾਹੀਦਾ ਹੈ। ਨਾਲੋਂ ਨਾਲ ਮੈਂ ਸਰਕਾਰ ਤੋਂ ਮੰਗ ਕਰਦਾ ਕਿ ਇਹ ਜਿਹੜਾ ਮੇਲਾ ਲੱਗ ਰਿਹਾ ਹੈ, ਇਹਦੇ ਵਾਸਤੇ ਸਾਫ਼ ਪਾਣੀ ਦਾ ਔਰ ਯੋਗ ਜਿਹੜੇ ਇੱਥੇ ਰੁੱਖ ਲੱਗੇ ਲਾ ਕੇ ਯੋਗ ਜਿਹੜਾ ਅੱਜ ਦਾ ਵਾਤਾਵਰਨ ਹੈ, ਜਿਸ ਤਰ੍ਹਾਂ ਦੀ ਅੱਜ ਗਰਮੀ ਪਈ ਹੈ, ਕਿਉਂਕਿ ਸਾਰਾ ਪ੍ਰਬੰਧ ਜਿਹੜਾ ਹੈ ਕਿਉਂਕਿ ਸਰਕਾਰਾਂ ਤੋਂ ਬਗੈਰ ਨਹੀਂ ਚੱਲਦਾ ਜੋ ਵੀ ਹੈ, ਕਿਉਂਕਿ ਇੱਥੋਂ ਦੇ ਲੋਕਾਂ ਨੇ, ਪੰਚਾਇਤਾਂ ਨੇ ਪੂਰਾ ਪ੍ਰਬੰਧ ਕੀਤਾ ਹੈ। ਸਰਕਾਰ ਨੂੰ ਅਸੀਂ ਮੰਗ ਕਰਦੇ ਹਾਂ ਕਿ ਉਹ ਵੀ ਇਹਦੇ ਵਿੱਚ ਆ ਕੇ ਯੋਗਦਾਨ ਪਾਵੇ ਕਿ ਇਹ ਜਿਹੜੀ ਇਹ ਮਾਨਤਾ ਇਹਨੂੰ ਹੋਰ ਉੱਪਰ ਲੈ ਕੇ ਜਾਇਆ ਜਾਵੇ।